ਅੱਜ ਭਗਵਾਨ ਬਾਬਾ ਸ੍ਰੀ ਚੰਦ ਦੀ ਨਿੰਦਿਆ ਉਹੀ ਲੋਕ ਕਰਦੇ ਨੇ ਜਿਹੜੇ ਘਰ ਦੇ ਵਿੱਚ ਬੈਠ ਕੇ ਕਦੇ ਜਪੁਜੀ ਸਾਹਿਬ ਦਾ ਜਾਪ ਨਹੀਂ ਕਰ ਸਕਦੇ, ਕਦੇ ਗੁਰ ਮੰਤਰ ਦਾ ਜਾਪ ਨਹੀਂ ਕਰ ਸਕਦੇ। ਘਟਨਾ ਮਿਲਦੀ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿ ਰਹੇ ਨੇ ਕਿ ਬਾਬਾ ਬੁੱਢਾ ਸਾਹਿਬ ਜੀ, ਸਾਨੂੰ ਵੀ ਬ੍ਰਹਮ ਗਿਆਨੀ ਦੇ ਦਰਸ਼ਨ ਕਰਵਾ ਦੇਵੋ, ਸਾਨੂੰ ਵੀ ਕਦੇ ਭਲੇ ਪੁਰਸ਼ ਦੇ ਦਰਸ਼ਨ ਕਰਵਾ ਦੇਵੋ। ਤੇ ਮੀਰੀ ਪੀਰੀ ਦੇ ਮਾਲਕ ਨੇ ਜਦੋਂ ਇਦਾਂ ਕਿਹਾ, ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਪਾਤਸ਼ਾਹ ਜੇ ਬ੍ਰਹਮ ਗਿਆਨੀ ਦੇ ਦਰਸ਼ਨ ਕਰਨੇ ਨੇ ਤੇ ਬ੍ਰਹਮ ਗਿਆਨੀ ਸੰਸਾਰ ਦੇ ਵਿੱਚ ਇੱਕੋ ਹੀ ਆ, ਜਿਹੜਾ ਜਿਸ ਦਾ ਰੋਮ ਰੋਮ ਜਿਹੜਾ ਗੁਰੂ ਨਾਨਕ ਦੇ ਘਰ ਦੇ ਨਾਲ ਭਿੱਜਿਆ ਹੋਇਆ ਹੈ, gurbani ਦੇ ਨਾਲ ਭਿੱਜਿਆ ਹੋਇਆ ਹੈ, ਜਿਸ ਦੀ ਸਮਾਧੀ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਨਾਲ ਲੱਗੀ ਰਹਿੰਦੀ ਆ, ਜਿਹੜਾ 6-6 ਮਹੀਨੇ ਸਮਾਧੀ ਦੇ ਵਿੱਚ ਲੀਨ ਰਹਿੰਦਾ ਹੈ। ਤੇ ਮੀਰੀ ਪੀਰੀ ਦੇ ਮਾਲਕ ਕਹਿਣ ਲੱਗੇ, ਉਹ ਕੌਣ ਨੇ? ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਪਾਤਸ਼ਾਹ ਜੀਓ, ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਨੇ, ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਹਨੇ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਜਿਹੜੇ 6-6 ਮਹੀਨੇ ਜਿਹੜੇ ਅਕਾਲ ਪੁਰਖ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਨੇ, ਸਮਾਧੀ ਉਹਨਾਂ ਦੀ ਇੰਨੀ ਆ, ਰੋਮ ਰੋਮ ਦੇ ਵਿੱਚੋਂ ਆਵਾਜ਼ ਆਉਂਦੀ ਆ, ਸਤਨਾਮ ਸ੍ਰੀ ਵਾਹਿਗੁਰੂ, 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 ਕਿ ਉਹਨਾਂ ਦੇ ਰੋਮ ਰੋਮ ਦੇ ਵਿੱਚੋਂ ਆਵਾਜ਼ ਆਉਂਦੀ ਆ। ਵਿਦਵਾਨ ਲਿਖਦੇ ਨੇ, ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਦਰਸ਼ਨ ਕਰਨ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਘੋੜੇ ਤੇ ਸਵਾਰ ਹੋਏ ਨੇ, ਨਾਲ ਨੇ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ। ਵਿਦਵਾਨ ਲਿਖਦੇ ਨੇ ਕਿ 2200 ਸਵਾਰ ਘੋੜ ਸਵਾਰ ਜਿਹੜਾ ਮੇਰੇ ਪਾਤਸ਼ਾਹ ਦੇ ਨਾਲ ਹਮੇਸ਼ਾ ਰਹਿੰਦਾ ਸੀ। ਇਹ ਸਾਰੇ ਤੁਰੇ ਜਾ ਰਹੇ ਨੇ, ਘੋੜੇ ਤੇ ਅੱਗੇ ਅੱਗੇ ਜਾ ਰਹੇ ਨੇ, ਨਗਾਰੇ ਵੱਜਦੇ ਪਏ ਨੇ। ਇੱਧਰ ਬਾਠ ਸਾਹਿਬ ਦੇ ਵਿੱਚ ਬੈਠੇ ਨੇ ਭਗਵਾਨ ਬਾਬਾ ਸ੍ਰੀ ਚੰਦ ਜੀ, ਨਾਲ ਬੈਠੇ ਨੇ ਭਾਈ ਕਮਲੀਆ ਜੀ।
ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਪੁੱਛਣ ਲੱਗੇ ਕਿ ਭਾਈ ਕਮਲੀਆ, ਆ ਕਿਹੜਾ ਰਾਜਾ ਆਉਂਦਾ ਪਿਆ ਏ, ਕਿਹੜਾ ਪਾਤਸ਼ਾਹ ਆਉਂਦਾ ਪਿਆ ਏ? ਤੇ ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਭਾਈ ਕਮਲੀਆ ਜੀ ਨੂੰ ਪੁੱਛਦੇ ਪਏ ਨੇ। ਇੱਥੇ ਵਿਦਵਾਨ ਲਿਖਦੇ ਨੇ ਤੇ ਭਾਈ ਕਮਲੀਆ ਜੀ ਕਹਿਣ ਲੱਗਾ, ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਕਹਿਣ ਲੱਗਾ, ਭੋਲੇਨਾਥ, ਇਹ ਮੀਰੀ ਪੀਰੀ ਦਾ ਮਾਲਕ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਆ ਰਹੇ ਨੇ, ਜਿਹੜੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੁਰਗੱਦੀ ਦੇ ਛੇਵੇਂ ਵਾਰਸ ਨੇ। ਤੇ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਮੀਰੀ ਪੀਰੀ ਵਾਲੇ ਆ ਰਹੇ ਨੇ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ ਆ ਰਹੇ ਨੇ, ਆਉਣ ਦਿਓ। ਇਹਨਾਂ ਨੇ ਦੋ ਤਲਵਾਰਾਂ ਪਾਈਆਂ ਨੇ, ਅੱਜ ਇਹਨਾਂ ਦਾ ਪੇਪਰ ਲੈਨੇ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਇਹਨਾਂ ਦੀ ਪ੍ਰੀਖਿਆ ਲੈਨੇ ਆ ਕਿ ਇਹਨਾਂ ਨੇ ਦੋ ਤਲਵਾਰਾਂ ਪਾਈਆਂ ਏ, ਕਿ ਤਲਵਾਰਾਂ ਇਕੱਲੀਆਂ ਪਾਈਆਂ ਕਿ ਅੰਦਰ ਵੀ ਕੁਝ ਹੈਗਾ। ਬੋਲੋ ਸਤਨਾਮ। ਅੱਜ ਸੰਸਾਰ ਦੇ ਵਿੱਚ ਦੇਖੀਦਾ ਅਸੀਂ ਅੰਮ੍ਰਿਤਧਾਰੀ ਤੇ ਬੜੇ ਵੇਖੀਦੇ ਆ, ਵੱਡੀਆਂ ਵੱਡੀਆਂ ਸ੍ਰੀ ਸਾਹਿਬਾਂ ਪਾਈਆਂ ਨੇ, ਹੱਥ ਦੇ ਵਿੱਚ ਚਾਰ ਚਾਰ ਕੜੇ ਪਾਏ ਨੇ, ਵੱਡੇ ਵੱਡੇ ਚੋਲੇ ਪਾਏ ਨੇ, ਉੱਤੋਂ ਦਮਾਲੇ ਸਜਾਏ ਨੇ, ਬਸ ਬਾਹਰ ਦੀ ਸਜਾਵਟ ਬਣਾਈ ਆ, ਅੰਦਰ ਸਾਡੇ ਕੁਝ ਨਹੀਂ ਹੈਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਅੱਜ ਨਿੰਦਿਆ ਵੀ ਅਸੀਂ ਉਹੀ ਕਰਦੇ ਪਏ ਨੇ, ਉਹੀ ਲੋਕ ਕਰਦੇ ਨੇ ਜਿਨ੍ਹਾਂ ਦੇ ਅੰਦਰ, ਆਪ ਦੇ ਅੰਦਰ ਕੁਝ ਨਹੀਂ ਹੁੰਦਾਗਾ, ਉਹ ਫਿਰ ਗਾਲਾਂ ਕੱਢਦੇ ਫਿਰਦੇ ਨੇ, ਗਾਲਾਂ ਕੱਢਦੇ ਨੇ। ਅੱਜ ਜਦੋਂ ਦੇਖਿਆ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆ ਰਹੇ ਨੇ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਮੀਰੀ ਪੀਰੀ ਵਾਲੇ ਆ ਰਹੇ ਨੇ, ਅੱਜ ਇਹਨਾਂ ਦੀ ਪ੍ਰੀਖਿਆ ਲੈਂਦੇ ਆ। ਤੇ ਭਾਈ ਕਮਲੀਆ ਜੀ ਕਹਿਣ ਲੱਗੇ, ਭੋਲੇਨਾਥ ਜੀ ਕਾਹਦੀ ਪ੍ਰੀਖਿਆ? ਕਹਿਣ ਲੱਗੇ ਦੇਖਦੇ ਆ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਧੂਣੇ ਦੇ ਕੋਲ ਸਮਾਧੀ ਦੇ ਵਿੱਚ ਲੀਨ ਹੋ ਗਏ ਨੇ। ਜਦੋਂ ਸਮਾਧੀ ਦੇ ਵਿੱਚ ਲੀਨ ਹੋ ਗਏ ਨੇ, ਇੱਧਰ ਭਾਈ ਕਮਲੀਆ ਜੀ ਨੂੰ ਕਹਿ ਦਿੱਤਾ ਕਿ ਓਨਾ ਚਿਰ ਤੱਕ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਉਠਾਉਣਾ ਨਹੀਂਗਾ, ਦਰਸ਼ਨ ਕਰਨ ਵਾਸਤੇ ਆਉਣਾ ਨਹੀਂਗਾ, ਜਿੰਨਾ ਚਿਰ ਤੱਕ ਭਗਵਾਨ ਬਾਬਾ ਸ੍ਰੀ ਚੰਦ ਜੀ ਤੁਹਾਨੂੰ ਖੁਦ ਨਾ ਬੁਲਾਉਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਅਸਲੀ ਬ੍ਰਹਮ ਗਿਆਨੀ ਹੁੰਦਾ ਹੈ, ਬ੍ਰਹਮ ਗਿਆਨੀ ਦੀ ਬ੍ਰਹਮ ਗਿਆਨੀ ਜਾਣਦਾ, ਕਿਉਂਕਿ ਦੂਸਰਾ ਕੋਈ ਜਾਣ ਨਹੀਂ ਸਕਦਾ।
ਇੱਧਰ ਭਗਵਾਨ ਬਾਬਾ ਸ੍ਰੀ ਚੰਦ ਜੀ ਸਮਾਧੀ ਦੇ ਵਿੱਚ ਲੀਨ ਹੋ ਗਏ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਏ ਨੇ। ਆ ਕੇ ਭਾਈ ਕਮਲੀਆ ਜੀ ਨੂੰ ਮਿਲੇ ਤੇ ਭਾਈ ਕਮਲੀਆ ਜੀ ਤੋਂ ਪੁੱਛਣ ਲੱਗੇ ਨੇ ਕਿ ਅਸੀਂ ਮਹਾਂਪੁਰਸ਼ਾਂ ਦੇ, ਬ੍ਰਹਮ ਗਿਆਨੀਆਂ ਦੇ ਦਰਸ਼ਨ ਕਰਨੇ ਨੇ, ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਤੇ ਭਾਈ ਕਮਲੀਆ ਜੀ ਕਹਿਣ ਲੱਗੇ, ਪਾਤਸ਼ਾਹ ਜੀਓ, ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਧੂਣੇ ਦੇ ਕੋਲ ਸਮਾਧੀ ਦੇ ਵਿੱਚ ਲੀਨ ਨੇ ਤੇ ਉਹਨਾਂ ਨੇ ਬੇਨਤਾ ਕੀਤਾ ਏ ਕਿ ਜਿੰਨਾ ਚਿਰ ਤੱਕ ਅਸੀਂ ਨਹੀਂ ਬੁਲਾਉਂਦੇ ਤੁਹਾਨੂੰ, ਓਨਾ ਚਿਰ ਤੱਕ ਤੁਸੀਂ ਦਰਸ਼ਨ ਕਰਨ ਵਾਸਤੇ ਨਹੀਂ ਆਉਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬੈਠ ਗਏ ਨੇ। ਕੁਝ ਸੰਗਤਾਂ ਇੰਤਜ਼ਾਰ ਕਰਨ ਲੱਗ ਪਈਆਂ ਨੇ, ਕਹਿਣ ਲੱਗੀਆਂ, ਪਾਤਸ਼ਾਹ ਜੀਓ, ਤੁਸੀਂ ਮੀਰੀ ਪੀਰੀ ਦੇ ਮਾਲਕ ਜੇ, ਸ਼ਹਿਨਸ਼ਾਹ ਜੇ, ਧੰਨ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਦੇ ਮਾਲਕ ਜੇ, ਦੁਨੀਆ ਦੇ ਲੋਕ ਤੁਹਾਡੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਤੁਸੀਂ ਇਹਦੇ ਦਰਸ਼ਨ ਕਰਨ ਵਾਸਤੇ ਆਏ ਜੇ। ਨੰਗੇ ਜੇ ਸਰੀਰ ਵਾਲੇ ਦੇ ਲੰਗੋਟ ਕੱਲਾ ਪਾਇਆ ਏ, ਤੁਸੀਂ ਇਹਦੀ ਵੇਟ ਕਰਦੇ ਪਏ ਜੇ। ਚਲੋ ਸ਼ਹਿਨਸ਼ਾਹ, ਤੁਸੀਂ ਮੀਰੀ ਪੀਰੀ ਦੇ ਮਾਲਕ ਜੇ। ਤੇ ਪਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉੱਥੇ ਬੈਠੇ ਰਹਿਣੇ। ਕਹਿਣ ਲੱਗੇ, ਸੰਗਤੋ, ਜਿਨ੍ਹਾਂ ਨੇ ਜਾਣਾ ਏ ਉਹ ਚਲੇ ਜਾਓ, ਅਸੀਂ ਤਾਂ ਭਗਵਾਨ ਬਾਬਾ ਸ੍ਰੀ ਚੰਦ ਦੇ ਦਰਸ਼ਨ ਕਰਨ ਵਾਸਤੇ ਆਏ ਆ ਤੇ ਦਰਸ਼ਨ ਕਰਕੇ ਜਾਵਾਂਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਵਿਦਵਾਨ ਲਿਖਦੇ ਨੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਮੁੱਚਾ ਪਰਿਵਾਰ ਬੈਠਾ ਹੋਇਆ ਹੈ। ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਸਮਾਧੀ ਦੇ ਵਿੱਚ ਲੀਨ, 1 ਮਹੀਨਾ, 2 ਮਹੀਨੇ, 3 ਮਹੀਨੇ, 4 ਮਹੀਨੇ ਲਗਾਤਾਰ ਦਿਨ ਲੰਘਦੇ ਪਏ ਨੇ। ਫਿਰ ਸੰਗਤਾਂ ਕਹਿ ਰਹੀਆਂ ਨੇ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ, ਮਹਾਰਾਜ ਜੀ ਨੂੰ ਕਹਿ ਰਹੀਆਂ ਨੇ, ਸ਼ਹਿਨਸ਼ਾਹ ਮੀਰੀ ਪੀਰੀ ਦੇ ਮਾਲਕ, 1 ਦਿਨ ਹੋਇਆ, 2 ਦਿਨ ਹੋਏ, 4 ਮਹੀਨੇ ਹੋ ਗਏ ਨੇ ਅੱਜ, ਚਲੋ ਤੁਸੀਂ ਮੀਰੀ ਪੀਰੀ ਦੇ ਮਾਲਕ ਜੇ, ਤੁਸੀਂ ਆ ਲੰਗੋਟ ਵਾਲੇ ਦਾ ਇੰਤਜ਼ਾਰ ਕਿਉਂ ਕਰਦੇ ਪਏ, ਚਲੋ ਇੱਥੋਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ ਪਿਆਰਿਓ, ਅਸੀਂ ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਅਸੀਂ ਦਰਸ਼ਨ ਕਰਕੇ ਜਾਵਾਂਗੇ। ਵਿਦਵਾਨ ਲਿਖਦੇ ਨੇ ਕਿ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ 6 ਮਹੀਨੇ ਹੋ ਗਏ ਨੇ ਲਗਾਤਾਰ ਸਮਾਧੀ ਦੇ ਵਿੱਚ ਲੀਨ ਹੋਇਆਂ ਨੂੰ। ਤੇ ਕੁਝ ਸੰਗਤਾਂ ਕਹਿ ਰਹੀਆਂ ਨੇ, ਪਾਤਸ਼ਾਹ ਜੀ ਉਹ ਚਲੋ। ਤੇ ਲਾਗੇ ਬੈਠੇ ਸਨ ਬਾਬਾ ਬੁੱਢਾ ਸਾਹਿਬ ਜੀ, ਕਹਿਣ ਲੱਗੇ, ਪਾਤਸ਼ਾਹ ਜੀਓ, ਅਸੀਂ ਬ੍ਰਹਮ ਗਿਆਨੀਆਂ ਦੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਸਾਂ। ਤੇ ਕਹਿਣ ਲੱਗੇ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਸਮਾਧੀ ਦੇ ਵਿੱਚ ਲੀਨ ਹੋ ਗਏ ਨੇ, ਆਪਾਂ ਨੂੰ ਦਰਸ਼ਨ ਕਿਉਂ ਨਹੀਂ ਦੇ ਰਹੇ ਨੇ? ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਸਾਡਾ ਪੇਪਰ ਲੈਂਦੇ ਪਏ ਨੇ। ਕੋਈ ਇਹੋ ਜਿਹਾ ਵਿਦਿਆਰਥੀ ਨਹੀਂ ਹੁੰਦਾਗਾ ਜਿਹੜਾ ਆਪਣਾ ਪੇਪਰ ਵਿੱਚ ਛੱਡ ਜਾਵੇ। ਤੇ ਕੁਝ ਸੰਗਤਾਂ ਕਹਿ ਰਹੀਆਂ ਨੇ, ਮੀਰੀ ਪੀਰੀ ਦੇ ਮਾਲਕ, ਦੁਨੀਆ ਦੇ ਵਿੱਚ ਕਿਹੜਾ ਪੈਦਾ ਹੋ ਗਿਆ ਹੈ ਜਿਹੜਾ ਤੁਹਾਡਾ ਪੇਪਰ ਲੈ ਸਕੇ, ਤੁਹਾਡੀ ਪ੍ਰੀਖਿਆ ਲੈ ਸਕੇ? ਤੇ ਕਹਿਣ ਲੱਗੇ, ਦੁਨੀਆ ਦੇ ਵਿੱਚ ਹੋਵੇ ਨਾ ਕੋਈ, ਦੁਨੀਆ ਦੇ ਵਿੱਚ ਇੱਕੋ ਹੀ ਆ, ਉਹ ਆ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ, ਜੋ ਸਾਡਾ ਜਿਹੜਾ ਮੀਰੀ ਦਾ ਪੇਪਰ ਲੈਂਦੇ ਪਏ ਨੇ। ਪੀਰੀ ਦਾ ਪੇਪਰ ਤੇ ਅਸੀਂ ਪਹਿਲਾਂ ਦੇ ਦਿੱਤਾ ਸੀ, ਜਦੋਂ ਲੱਲਾ ਬੇਗ ਨੂੰ ਘੋੜੇ ਸਮੇਤ ਅਸੀਂ ਵੱਢ ਦਿੱਤਾ ਸੀ। ਪੀਰੀ ਦਾ ਪੇਪਰ ਅਸੀਂ ਉਦੋਂ ਦੇ ਦਿੱਤਾ ਸੀ, ਮੀਰੀ ਦਾ ਪੇਪਰ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਸਾਡਾ ਲੈ ਰਹੇ ਨੇ। ਵਿਦਵਾਨ ਲਿਖਦੇ ਨੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੰਮ੍ਰਿਤ ਵੇਲਾ ਹੋਇਆ, 6 ਮਹੀਨੇ ਹੋ ਗਏ ਨੇ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਸਮਾਧੀ ਦੇ ਵਿੱਚ ਲੀਨ ਹੋਇਆ ਨੂੰ। ਇੱਧਰ ਅੰਮ੍ਰਿਤ ਵੇਲਾ ਹੋਇਆ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਸਾ ਦੀ ਵਾਰ ਦਾ ਪਾਠ ਸ਼ੁਰੂ ਕਰ ਦਿੱਤਾ। ਆਸਾ ਦੀ ਵਾਰ ਦਾ ਪਾਠ ਸ਼ੁਰੂ ਕਰਤਾ। ਵਿਦਵਾਨ ਲਿਖਦੇ ਨੇ, ਜਦੋਂ ਆਸਾ ਦੀ ਵਾਰ ਦਾ ਭੋਗ ਪਾਇਆ ਤੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੱਧਰ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਵੀ ਆਪਣੇ ਨੇਤਰ ਖੋਲੇ ਨੇ ਤੇ ਕਹਿਣ ਲੱਗੇ, ਮੀਰੀ ਪੀਰੀ ਦੇ ਮਾਲਕੋ, ਅੱਜ ਤੁਸੀਂ ਪੇਪਰ ਦੇ ਵਿੱਚੋਂ ਪਾਸ ਹੋ ਗਏ ਜੇ। ਕਹਿੰਦੇ ਕਿ ਜਦੋਂ ਤੁਸੀਂ ਆ ਰਹੇ ਸੀ, ਅਸੀਂ ਭਾਈ ਕਮਲੀਆ ਜੀ ਨੂੰ ਕਹਿ ਰਹੇ ਸਨ ਕੌਣ ਆ ਰਿਹਾ ਏ, ਤੇ ਭਾਈ ਕਮਲੀਆ ਨੇ ਕਿਹਾ ਸੀ ਕਿ ਮੀਰੀ ਪੀਰੀ ਦੇ ਮਾਲਕ ਆ ਰਹੇ ਨੇ। ਅਸੀਂ ਕਿਹਾ ਸੀ ਕਿ ਮੀਰੀ ਪੀਰੀ ਵਾਲਾ ਆ ਰਿਹਾ ਏ, ਇਹਨਾਂ ਦੀ ਪ੍ਰੀਖਿਆ ਲੈਣੀ ਚਾਹੀਦੀ ਆ। ਮੀਰੀ ਪੀਰੀ ਦੇ ਮਾਲਕੋ, ਅੱਜ ਤੁਸੀਂ ਪੇਪਰ ਦੇ ਵਿੱਚੋਂ ਪਾਸ ਹੋ ਗਏ ਜੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕੋਈ ਸੰਸਾਰ ਦੇ ਵਿੱਚ ਵਿਰਲਾ ਹੀ ਹੁੰਦਾ ਹੈ ਜਿਹੜਾ ਇਸ ਪੇਪਰ ਦੇ ਵਿੱਚੋਂ ਪਾਸ ਹੁੰਦਾ ਹੈ। ਅੱਜ ਦੇਖੀ ਨਾ ਸਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਹੋਰ ਸਾਡੇ ਕੋਲ ਜਿੰਨੇ ਮਰਜ਼ੀ ਕੰਮ ਕਰਾ ਲਓ, ਗਲਤ ਕਰਾਉਣਾ, ਚੋਰੀ ਕਰਾਉਣੀ, ਡਾਕਾ ਮਰਾਉਣਾ, ਨਸ਼ਾ ਵਿਕਾਉਣਾ, ਉਹਦੇ ਵਾਸਤੇ ਰਾਤ ਨੂੰ ਭਾਵੇਂ 12 ਵਜੇ ਉੱਠਣਾ ਪਵੇ, ਉਹ ਵੀ ਅਸੀਂ ਉੱਠ ਪਾਵਾਂਗੇ। ਸਾਨੂੰ ਗੁਰੂ ਘਰ ਵਿੱਚ ਆਉਣ ਲੱਗੇ ਦਲਿੱਦਰ ਪੈ ਜਾਂਦਾ ਹੈ। ਮਾਫ ਕਰਨਾ, ਲਾਈਵ ਚੱਲਦਾ ਪਿਆ, ਹੋ ਸਕਦਾ ਹੁਣ ਕਈਆਂ ਨੂੰ ਮਿਰਚਾਂ ਲੱਗਣਗੀਆਂ।
ਜ਼ਿਆਦਾਤਰ ਤੱਕ ਤੇ ਸਾਡੀਆਂ ਗੱਲਾਂ ਦੇ ਨਾਲ ਮਿਰਚਾਂ ਲੱਗਦੀਆਂ ਨੇ, ਕਿਉਂਕਿ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੁੱਤੇ ਆ, ਕੂਕਰ ਆ। ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਸੱਚ ਬੋਲਣ ਦੀ, ਥੋੜਾ ਜਿਹਾ ਬੋਲਣਾ ਪੈਂਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਵੇਲੇ ਉੱਠਣ ਲੱਗੇ ਸਾਨੂੰ ਦਲਿੱਦਰ ਪੈ ਜਾਂਦਾ ਹੈ। ਤੇ ਮੇਰੇ ਸਾਹਿਬ ਨੇ gurbani ਦੇ ਵਿੱਚ ਵੀ ਕਿਹਾ ਆ, ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਕਿ ਬੁਰੇ ਕੰਮਾਂ ਕਰਨ ਵਾਸਤੇ ਰਾਤ ਨੂੰ ਭਾਵੇਂ 12 ਵਜੇ ਉੱਠਣਾ ਪਵੇ, ਅਸੀਂ ਉਹ ਵੀ ਉੱਠ ਪਾਵਾਂਗੇ। ਗੁਰੂ ਘਰ ਵਿੱਚ ਆਉਣ ਲੱਗੇ, ਅੰਮ੍ਰਿਤ ਵੇਲੇ ਉੱਠਣ ਲੱਗੇ, ਬਾਣੀ ਪੜ੍ਹਨ ਲੱਗੇ ਸਾਨੂੰ 4 ਵਜੇ ਵੀ ਉੱਠਣਾ ਪਵੇ ਤੇ ਅਸੀਂ ਉਹ ਵੀ ਨਹੀਂ ਉੱਠ ਸਕਦੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਦੇਖੀਦਾ ਅੱਜ ਹਾਲਾਤ ਬਣੇ ਪਏ ਨੇ ਸਾਡੇ, ਬਹੁਤ ਮਾੜੇ ਹਾਲਾਤ ਬਣੇ ਪਏ ਨੇ ਸਾਡੀ ਕੌਮ ਦੇ। ਗੁਰੂ ਸਾਹਿਬ ਜੀ ਸਮੱਤ ਬਖਸ਼ਣ ਕਦੇ ਸਾਡੀ ਕੌਮ ਦਾ ਭਲਾ ਹੋ ਜਾਵੇ। ਅੱਜ ਸਾਨੂੰ ਲੱਛਣ ਬਹੁਤ ਮਾੜੇ ਲੱਗਦੇ ਪਏ ਨੇ ਕੌਮ ਦੇ, ਬਹੁਤ ਹਾਲਾਤ ਮਾੜੇ ਹੋਏ ਪਏ ਨੇ ਕੌਮ ਦੇ। ਅੱਜ ਸਾਡੇ ਨੌਜਵਾਨ ਗੱਭਰੂ, ਸਾਡੇ ਜਥੇਦਾਰ ਸ੍ਰੀ ਸੇਵਾ ਲਾ ਕੇ ਇਦਾਂ ਕਿੱਲੀ ਤੇ ਟੰਗ ਦਿੰਦੇ ਨੇ ਜਿਵੇਂ ਅੱਧਾ ਅੰਮ੍ਰਿਤ ਕਿੱਲੀ ਨੇ ਟੱਕ ਛਕਿਆ ਹੁੰਦਾ ਤੇ ਅੱਧਾ ਅਸੀਂ ਛਕਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗਿਆਨੀ ਅੰਮ੍ਰਿਤ ਵਾਹਿਗੁਰੂ, ਗਿਆਨੀ ਪਿੰਦਰਪਾਲ ਜੀ, ਉਹ ਅਕਸਰ ਕਹਿੰਦੇ ਹੁੰਦੇ ਨੇ, ਕਹਿੰਦੇ ਕਿ ਜਦੋਂ ਵਿਦੇਸ਼ ਦੀ ਧਰਤੀ ਦੇ ਉੱਤੇ ਜਾਈਦਾ ਹੈ, ਉਹਦਾ ਜਿਹੜੀ ਸਾਨੂੰ ਸ੍ਰੀ ਸਾਹਿਬ ਲਾ ਕੇ ਜਿਹੜੀ ਆਪਣੇ ਬੈਗ ਦੇ ਵਿੱਚ ਪਾਉਣੀ ਪੈਂਦੀ ਹੈ, ਆਪਣਾ ਕੜਾ ਲਾ ਕੇ ਜਿਹੜਾ ਬੈਗ ਦੇ ਵਿੱਚ ਪਾਉਣਾ ਪੈਂਦਾ। ਕਹਿੰਦਾ ਕਿ ਉਹ ਕਕਾਰ ਜਿਹੜੇ ਲਵਾ ਦਿੰਦੇ ਨੇ, ਕਹਿ ਦਿੰਦੇ ਨੇ ਕਿ ਗਿਆਨੀ ਜੀ ਇਹਨਾਂ ਨੂੰ ਬੈਗ ਦੇ ਵਿੱਚ ਪਾ ਲਵੋ। ਤੇ ਉਹ ਧੰਨ ਗਿਆਨੀ ਮਾਨ ਸਿੰਘ ਜੀ ਕਹਿੰਦੇ ਕਿ ਜਦੋਂ ਉਹ ਏਅਰਪੋਰਟ ਤੇ ਗਏ ਸਨ, ਕਿਸੇ ਨੇ ਕਿਹਾ ਸੀ ਉਹਨਾਂ ਨੂੰ ਕਿ ਤੁਸੀਂ ਆਪਣੀ ਸ੍ਰੀ ਸਾਹਿਬ ਲਾ ਦਿਓ। ਕਹਿੰਦੇ ਕਿ ਅਸੀਂ ਨਹੀਂ ਲਾਵਾਂਗੇ। ਕਹਿਣ ਲੱਗਾ ਕਿ ਤੁਹਾਡੇ ਏਡੇ ਏਡੇ ਵਿਦਵਾਨ ਆਉਂਦੇ ਨੇ, ਉਹਨਾਂ ਨੂੰ ਕਹਿ ਦਈਏ ਸ੍ਰੀ ਸਾਹਿਬ ਲਾ ਦਿਓ। ਉਹ ਕਹਿੰਦਾ ਉਹ ਝੱਟ ਲਾ ਕੇ ਬੈਗ ਦੇ ਵਿੱਚ ਪਾ ਲੈਂਦੇ ਨੇ, ਤੁਹਾਨੂੰ ਕੀ ਹੋਇਆ ਏ, ਤੁਸੀਂ ਸ੍ਰੀ ਸਾਹਿਬ ਦੇ ਨਾਲ ਇੰਨਾ ਕਿਉਂ ਪਿਆਰ ਕਰਦੇ ਜੇ? ਉਹ ਕਹਿੰਦੇ ਕਿ ਜੇ ਤੁਸੀਂ ਵੇਖਣਾ ਪਿਆਰ ਕਿਉਂ ਕਰਦੇ ਜੇ, ਤੇ ਭਾਈ ਮਨੀ ਸਿੰਘ ਦਾ ਇਤਿਹਾਸ ਪੜ੍ਹ ਕੇ ਵੇਖ ਲਓ। ਭਾਈ ਮਨੀ ਸਿੰਘ ਦਾ ਇਤਿਹਾਸ ਪੜ੍ਹ ਕੇ ਵੇਖ ਲਓ। ਜਦੋਂ ਭਾਈ ਮਨੀ ਸਿੰਘ ਨੂੰ ਬੰਦ-ਬੰਦ ਕੱਟਣ ਲੱਗੇ ਸੀ, ਇੱਕ ਜਲਾਦ ਆ ਕੇ ਕਹਿਣ ਲੱਗਾ, ਕਹਿੰਦਾ ਭਾਈ ਮਨੀ ਸਿੰਘ ਉਹ ਜ਼ਿੰਦਗੀ ਇੱਕ ਵਾਰ ਮਿਲਦੀ ਆ,
ਆ।
ਉਹ 10 ਮਿੰਟ ਦੀ ਗੱਲ ਆ, ਕੇਸ ਕਟਵਾਲਾ, ਮੁੜ ਕੇ ਫੇਰ ਰੱਖ ਲਈ, ਕਿੰਨੇ ਵੇਖਣਾ ਹੈ।
ਵੇਖਣਾ ਹੈ।
ਤੇ ਭਾਈ ਮਣੀ ਸਿੰਘ ਕਹਿਣ ਲੱਗੇ, ਉਹ ਕਾਕਾ ਤੂੰ ਆਪਣਾ ਕੰਮ ਕਰ, ਸਾਡੇ ਮਾਲਕ ਦਾ ਹੁਕਮ ਆ, ਅਸੀਂ ਆਪਣੇ ਸਿੱਖੀ ਸੰਵਿਧਾਨ ਦੇ ਵਿੱਚ ਰਹਿਣਾ, ਤੇਰੇ ਮਾਲਕ ਦਾ ਹੁਕਮ ਆ, ਸਾਡਾ ਬੰਦ ਬੰਦ ਕੱਟਣਾ, ਤੂੰ ਆਪਣਾ ਦਾਤਰੀ ਆਪਣੀ ਤਿੱਖੀ ਕਰ ਲਾ,
ਕੰਮ ਕਰ, ਹੁਕਮ ਆ, ਰਹਿਣਾ, ਹੁਕਮ ਹੈ, ਕੀ ਕਰ ਲਾ,
ਆਪਣੀ ਜਿਹੜੀ ਰੇਤੀ ਰੂਤੀ ਲਾ ਕੇ ਤਿੱਖੀ ਕਰ ਲਾ ਜੇ ਕਰਨੀ ਹੋ, ਤੂੰ ਸਾਨੂੰ ਨਾ ਸਮਝਾਉਣ ਦਾ ਯਤਨ ਕਰ।
ਕਰਨੀ ਕਰ।
ਵਿਦਵਾਨ ਲਿਖਦੇ ਨੇ ਫਿਰ ਭਾਈ ਮਣੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਸੀ। ਇਹ ਪਿਆਰ ਸੀ ਗੁਰੂ ਪ੍ਰਤੀ, ਕਿਉਂਕਿ ਇਹ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਕਿਸੇ ਵਿਰਲੇ ਮਨੁੱਖ ਨੂੰ ਲੱਗਦਾ।
ਪ੍ਰਤੀ,
ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ।
ਪੂਰਾ।
ਸੰਸਾਰ ਦੇ ਵਿੱਚ ਵਿਰਲੇ ਮਨੁੱਖ ਹੁੰਦੇ ਨੇ ਜਿਨ੍ਹਾਂ ਨੂੰ ਇਹ ਪ੍ਰੇਮ ਵਾਲਾ ਰੰਗ ਲੱਗਦਾ ਏ, ਸੁਹਾਗਣ ਵਾਲਾ ਰੰਗ ਲੱਗਦਾ ਏ।
ਹੁੰਦੇ ਨੇ ਲੱਗਦਾ ਏ,
ਨਹੀਂ ਤੇ ਆਮ ਹੀ ਦੇਖੀਦਾ ਏ, ਪਖੰਡੀ ਸਾਧ ਬੜੇ ਫਿਰਦੇ ਨੇ, ਪ੍ਰੇਮ ਵਾਲਾ ਰੰਗ ਲੱਗਦਾ ਨਹੀਂ, ਉਹ ਖੁਦ ਹੀ ਚੜਾ ਲੈਂਦੇ ਨੇ।
ਦੇਖੀਦਾ ਏ, ਬੜੇ ਫਿਰਦੇ ਨੇ,
ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਨਾਮ
ਸੋ ਗੁਰੂ ਸਾਹਿਬ ਜੀ ਸਮੱਤ ਬਖਸ਼ ਕਰਨ, ਸਾਡੀ ਕੌਮ ਦਾ ਕਦੇ ਭਲਾ ਹੋ ਜਾਵੇ।
ਹੋ ਜਾਵੇ।
ਅੰਮ੍ਰਿਤ ਵੇਲੇ ਉੱਠਿਆ ਕਰੀਏ, ਯਤਨ ਕਰਿਆ ਕਰੀਏ ਕਿ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਿਆ ਕਰੀਏ, ਆਪ ਵੀ gurbani ਦੇ ਨਾਲ ਜੁੜੀਏ ਤੇ ਆਪਣੇ ਬੱਚਿਆਂ ਨੂੰ ਵੀ gurbani ਦੇ ਨਾਲ ਜੋੜੀਏ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ, ਅਨੇਕ ਪ੍ਰਕਾਰ ਦੀਆਂ ਗਲਤੀਆਂ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਮਿਰਚਾਂ ਲੱਗੀਆਂ ਹੋਣ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਰ ਦਾ ਕੂਕਰ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।